ਦੇਖੋ, ਕਿਸਾਨਾਂ ਦੀ ਜਿਹੜੀ ਮੁੱਢਲੀ ਸਮੱਸਿਆ ਇੱਥੇ ਹਮੇਸ਼ਾ ਰਿਹਾ, ਹਮੇਸ਼ਾ Punjab ਦੇ ਉੱਤੇ ਤਾਨਾਕਸ਼ੀ ਹੁੰਦੀ ਰਹੀ ਹੈ ਵੀ ਇੱਥੇ ਦਾ ਧੂੰਆਂ ਜਿਹੜਾ ਹੈ ਪ੍ਰਦੂਸ਼ਣ ਫੈਲਾ ਰਿਹਾ ਉੱਥੇ ਤਾਈਂ, ਦਿੱਲੀ ਤਾਈਂ। ਤੇ ਇੱਥੇ ਇਸ ਪਿੰਡ 'ਚ ਪਿਛਲੇ 5 ਸਾਲਾਂ ਤੋਂ ਕਿਤੇ ਪਰਾਲੀ ਨੂੰ ਅੱਗ ਨਹੀਂ ਲਾਈ ਗਈ, ਕਿਤੇ ਨਹੀਂ ਸਾੜਿਆ ਗਿਆ ਜਿਹੜਾ ਪਰਾਲੀ ਨੂੰ। ਉਹ ਖਬਰ ਦੇਖ ਕੇ ਇਹਨਾਂ ਨੇ, ਸ਼ਿਵਰਾਜ ਚੌਹਾਨ ਜੀ ਨੇ ਖਬਰ ਦੇਖੀ, ਉਹਨੂੰ ਦੇਖ ਕੇ ਇੱਥੇ ਪਿੰਡ ਦੇ ਲੋਕਾਂ ਨੂੰ ਪ੍ਰੋਤਸਾਹਨ ਦੇਣ ਵਾਸਤੇ, ਉਹਨਾਂ ਨੂੰ ਹੱਲਾਸ਼ੇਰੀ ਦੇਣ ਵਾਸਤੇ ਸਰਪੰਚ ਪ੍ਰੀਤ ਹੋਰਾਂ ਨਾਲ ਬੈਠ ਕੇ ਗੱਲ ਕਰਕੇ ਉਹਨਾਂ ਨਾਲ ਸਾਰੀ ਗੱਲ ਨੂੰ ਕਿਸ ਤਰ੍ਹਾਂ ਉਹਨਾਂ ਨੇ ਲੋਕਾਂ ਨੂੰ ਕੀਤਾ, ਉਤਸ਼ਾਹਤ ਕੀਤਾ ਵੀ ਜਾ ਕੇ ਆਹ ਕੰਮ ਕਰੋ, ਉਹ ਸਾਰੀ ਗੱਲ ਸਮਝ ਕੇ ਤਾਂ ਕਿ ਇੱਕ ਮਾਡਲ ਐਗਜ਼ਾਮਪਲ ਦੇ ਤੌਰ ਤੇ ਬਾਕੀ ਦੇਸ਼ ਦੇ ਵਿੱਚ ਵੀ, ਬਾਕੀ Punjab ਦੇ ਅੰਦਰ ਵੀ ਇਸ ਗੱਲ ਨੂੰ ਪਹੁੰਚਾਇਆ ਜਾ ਸਕੇ ਤੇ ਕਿਸਾਨਾਂ ਦੀ ਹੋਰ ਜਿਹੜੀਆਂ ਸਮੱਸਿਆ Punjab ਦੇ ਕਿਸਾਨਾਂ ਦੀ ਹੈ, ਉਹਨਾਂ ਨਾਲ ਬੈਠ ਕੇ, ਸੱਥ 'ਚ ਬੈਠ ਕੇ ਗੱਲ ਕਰਨ ਆਏ।
ਪਰਾਲੀ ਨੂੰ ਲੈ ਕੇ Punjab ਸਰਕਾਰ ਵੱਲੋਂ ਉਪਰਾਲੇ ਵੀ ਕੀਤੇ ਜਾ ਰਹੇ, ਰੈੱਡ ਐਂਟਰੀਜ਼ ਕੀਤੀਆਂ ਜਾ ਰਹੀਆਂ। ਲੱਗਦਾ ਕਿ ਹੱਲ ਪਰਾਲੀ ਦਾ ਔਖਾ Punjab ਦੇ ਵਿੱਚ, ਕਿਸਾਨਾਂ ਦੀ ਮਜਬੂਰੀ, ਕਿਸਾਨ ਕਹਿੰਦੇ ਮਜਬੂਰੀ ਅੱਗ ਲਾਉਣਾ।
ਮੈਂ ਸਭ ਉਸੇ ਗੱਲ ਨੂੰ ਸਮਝ ਕੇ ਇੱਥੇ ਆਏ ਸਭ। ਉਹਦੇ ਜਿਹੜੇ ਹੱਲ ਹੈ, ਜਾਂ ਤਾਂ ਉਹਨੂੰ ਵਿਚਾਲੇ ਵਾਹ ਕੇ ਜਿਸ ਤਰ੍ਹਾਂ ਇੱਥੇ ਸਾਰੇ ਇਸ ਇਲਾਕੇ 'ਚ ਹੋ ਰਿਹਾ, ਜਾਂ ਜਿਹੜਾ ਇੱਥੇ ਬਾਇਓਮਾਸ ਨੂੰ ਲੈ ਕੇ ਜਿਹੜੇ ਪਲਾਂਟ ਲੱਗ ਰਹੇ ਹੈ, ਇਹ ਉਹ ਸਾਰੀ ਗੱਲਾਂ ਨੂੰ ਮਿਲਾ ਕੇ ਇੱਕ ਮਿਕਸ ਸੋਲੂਸ਼ਨ ਹੈ, ਕਿਉਂਕਿ ਕਿਸਾਨ ਦੀ ਸਮੱਸਿਆ ਸਭ ਦੂਜੇ ਪਾਸੇ ਕਣਕ ਬੀਜਣੀ ਹੁੰਦੀ ਹੈ, ਇੱਧਰ ਪਰਾਲੀ ਖੜੀ ਹੈ, ਉਹਦਾ ਕਰਕੇ ਕੋਈ ਨਾ ਕੋਈ ਕਿਸਾਨ ਦੀ ਸਮੱਸਿਆ ਨੂੰ ਸਮਝਦੇ ਹੈ ਚੌਹਾਨ ਸਾਹਿਬ, ਇਸ ਕਰਕੇ ਇੱਥੇ ਆਏ ਲੋਕਾਂ ਦੀ ਗੱਲ ਕਰਨ।
ਸਰ, ਇਸ ਤੋਂ ਹਟ ਕੇ ਸਵਾਲ ਹੈ, ਜਲੰਧਰ ਬੱਚੀ ਨਾਲ ਰੇਪ ਹੋਇਆ।
ਸਰ ਆ ਕੇ
ਚਲੋ, ਇੱਥੋਂ ਜਲੰਧਰ ਚੱਲੇ ਅਸੀਂ।
ਜਾਖੜ ਸਾਹਿਬ, 2027 ਦੀਆਂ ਚੋਣਾਂ ਆ ਰਹੀਆਂ, ਅਲਾਇੰਸ ਨੂੰ ਲੈ ਕੇ ਕਿਸ ਤਰ੍ਹਾਂ ਦਾ?
ਉਹ ਕਰਦੇ ਸਾਰਾ ਕੁਝ ਹੀ ਹੋਊਗਾ ਜੀ, ਉਹ ਤਾਂ ਜਦੋਂ ਸਾਰਾ ਕੁਝ ਹੋਊਗਾ।